ਆਉਂਦਾ ਏ।
ਆ ਦੁਨੀਆ ਵਾਲਿਓ ਇੱਕ ਵਾਰੀ ਤੁਸੀਂ ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ।
ਉਹ ਇਸ ਸ਼ੂਦਰ ਕਹਿ ਦੁਰਕਾਰੇ ਨੂੰ ਜਾ ਬਾਬਾ ਗਲ ਨਾਲ ਲਾਉਂਦਾ ਏ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ।
ਆ ਦੁਨੀਆ ਵਾਲਿਓ ਇੱਕ ਵਾਰੀ ਤੁਸੀਂ ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ।
ਉਹ ਇਸ ਸ਼ੂਦਰ ਕਹਿ ਦੁਰਕਾਰੇ ਨੂੰ ਜਾ ਬਾਬਾ ਗਲ ਨਾਲ ਲਾਉਂਦਾ ਏ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ।
ਹਰ ਥਾਂ ਤੇ ਖੜਦਾ ਨਾਲ ਰਿਹਾ, ਕੀ ਗੰਗਾ ਤੇ ਕੀ ਮੱਕਾ ਸੀ, ਕਦੇ ਅੱਕ ਕੇ ਰਾਹ ਵਿੱਚ ਬੈਠਾ ਨਾ, ਉਹ ਐਨਾ ਸਿਰੜ ਦਾ ਪੱਕਾ ਸੀ।
ਉਹ ਬਾਬੇ ਦੇ ਇੱਕੋ ਬੋਲ ਤੇ ਜਾ ਕੌਡੇ ਨਾਲ ਮੱਥਾ ਲਾਉਂਦਾ ਏ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ।
ਕੋਈ ਲਾਲਚ ਨਾ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ, ਭਾਵੇਂ ਕਿ ਘਰ ਵਿੱਚ ਮਸਲਾ ਸੀ, ਕਦੇ ਰੋਟੀ ਦਾ ਕਦੇ ਸੌਦੇ ਦਾ।
ਓ ਨਾਨਕ ਨਾ ਕੱਲਾ ਰਹਿ ਜਾਵੇ ਆ, ਨਾਨਕ ਨਾ ਕੱਲਾ ਰਹਿ ਜਾਵੇ, ਉਹ ਤਾਂ ਬਸ ਇੰਨਾ ਚਾਹੁੰਦਾ ਏ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ।
ਹਰ ਥਾਂ ਤੇ ਖੜਦਾ ਨਾਲ ਰਿਹਾ, ਕੀ ਗੰਗਾ ਤੇ ਕੀ ਮੱਕਾ ਸੀ, ਕਦੇ ਅੱਕ ਕੇ ਰਾਹ ਵਿੱਚ ਬੈਠਾ ਨਾ, ਉਹ ਐਨਾ ਸਿਰੜ ਦਾ ਪੱਕਾ ਸੀ।
ਓ ਬਾਬੇ ਦੇ ਇੱਕੋ ਬੋਲ ਤੇ ਜਾ ਕੌਡੇ ਨਾਲ ਮੱਥਾ ਲਾਉਂਦਾ ਏ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ।
ਵੈਰਵਾਲ ਕਰੇ ਬੈਠਾ ਰਹੇ, ਵੈਰੋਵਾਲ ਘਰੇ ਹੀ ਬੈਠਾ ਰਹਿ, ਜੇ ਨਫੇ ਸੋਚਦੇ ਰਹਿਣਾ ਏ। ਨਾਨਕ ਦੇ ਲਾਗੇ ਖੜਨ ਲਈ ਮਰਦਾਨਾ ਬਣਨਾ ਪੈਣਾ ਏ।
ਉਹ ਬਾਬੇ ਵੱਲ ਆਉਂਦੇ ਪੱਥਰਾਂ ਦੇ ਆ, ਬਾਬੇ ਵੱਲ ਆਉਂਦੇ ਪੱਥਰਾਂ ਦੇ, ਜਾ ਅੱਗੇ ਸੀਨਾ ਢਾਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ
ਨਾਨਕ
ਨਾਨਕ ਦੇ ਹਿੱਸੇ ਆਉਂਦਾ ਏ।
ਆਉਂਦਾ ਏ।